ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਸ੍ਰੀ Guru granth sahib ji ਦੀ ਪਾਵਨ ਪਵਿੱਤਰ ਬਾਣੀ ਦੀਆਂ ਜਿਨ੍ਹਾਂ ਪੰਕਤੀਆਂ ਦੀ, ਜਿਸ ਬਾਣੀ ਦੀ ਵਿਚਾਰ ਅੱਜ ਅਸੀਂ ਕਰਨੀ ਹੈ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਗਉੜੀ ਰਾਗ ਦਾ 25 ਨੰਬਰ ਸ਼ਬਦ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਉਹ ਮਨੁੱਖ ਨਿਰਮਲ ਹੈ, ਉਹ ਮਨੁੱਖ ਪਵਿੱਤਰ ਹੈ, ਜਿਹੜਾ ਨਿਰਮਲ ਤੇ ਪਵਿੱਤਰ ਪਰਮਾਤਮਾ ਦੇ ਗੁਣ ਗਾਇਨ ਕਰਦਾ ਹੈ। ਉਹ ਮੇਰਾ ਭਰਾ ਹੈ, ਉਹ ਮੇਰਾ ਵੀਰ ਹੈ, ਉਹ ਮੇਰੇ ਮਨ ਨੂੰ ਪਿਆਰਾ ਤੇ ਚੰਗਾ ਲੱਗਦਾ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਮਿਲਦੇ ਹਨ। ਮੇਰੇ ਮਨ ਦੇ ਅੰਦਰ ਪਰਮਾਤਮਾ ਦੇ ਪਿਆਰ ਦੀ ਤਾਂਘ ਤੇ ਤੜਪ ਹੈ, ਪ੍ਰਭੂ ਪਿਆਰ ਦੀ ਲਗਨ ਹੈ, ਤੇ ਜਿਹੜਾ ਮੈਨੂੰ ਮੇਰੇ ਪਿਆਰੇ ਦੀ ਗੱਲ ਸੁਣਾਵੇ ਉਹ ਮੇਰਾ ਭਰਾ ਹੈ, ਉਹ ਮੇਰਾ ਵੀਰ ਹੈ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਉਹ ਮੇਰਾ ਭਰਾ ਹੈ, ਉਹ ਮੇਰਾ ਵੀਰ ਹੈ, ਜਿਹੜਾ ਮੈਨੂੰ ਮੇਰੇ ਪਿਆਰੇ ਦੀ ਗੱਲ ਸੁਣਾਵੇਗਾ। ਇਸ ਸ਼ਬਦ ਦੀਆਂ ਇਹਨਾਂ ਪੰਕਤੀਆਂ ਦੇ ਅੰਦਰ ਵੀ ਭਗਤ ਜੀ ਨੇ ਉਸ ਨੂੰ ਆਪਣਾ ਭਰਾ ਮੰਨਿਆ ਹੈ, ਆਪਣਾ ਭਾਈ ਮੰਨਿਆ ਹੈ, ਆਪਣਾ ਵੀਰ ਮੰਨਿਆ ਹੈ ਤੇ ਉਸ ਦੇ ਬਾਰੇ ਵਿੱਚ ਕਿਹਾ ਹੈ ਕਿ ਉਹ ਮੇਰੇ ਮਨ ਨੂੰ ਪਿਆਰਾ ਤੇ ਚੰਗਾ ਲੱਗਦਾ ਹੈ। ਸੋ ਭਾਈ ਮੇਰੇ ਮਨ ਭਾਵੈ। ਕੌਣ ਮੇਰਾ ਭਾਈ ਹੈ, ਕੌਣ ਮੇਰੇ ਮਨ ਨੂੰ ਭਾ ਰਿਹਾ ਹੈ? ਜੋ ਨਿਰਮਲ ਪਰਮਾਤਮਾ ਦੇ ਨਿਰਮਲ ਗੁਣ ਗਾਇਨ ਕਰਦਾ ਹੈ, ਸੋ ਨਿਰਮਲ ਨਿਰਮਲ ਹਰ ਗੁਣ ਗਾਵੇ। ਹੁਣੇ ਹੀ ਅਸੀਂ ਆਨੰਦ ਸਾਹਿਬ ਜੀ ਦੀ ਬਾਣੀ ਦੇ ਅੰਦਰ ਪੰਕਤੀਆਂ ਪੜ੍ਹੀਆਂ ਹਨ। ਸਤਿਗੁਰ ਤੇ ਕਰਨੀ ਕਮਾਣੀ, ਜਿਨ੍ਹਾਂ ਦੀ ਕਰਨੀ ਔਰ ਕਮਾਣੀ ਸਤਿਗੁਰੂ ਦੀ ਰਜ਼ਾ ਦੇ ਅਨੁਸਾਰ ਹੈ, ਉਹ ਮਨੁੱਖ ਨਿਰਮਲ ਹਨ। ਉਹ ਅੰਦਰੋਂ ਵੀ ਨਿਰਮਲ ਹਨ ਤੇ ਬਾਹਰੋਂ ਵੀ ਨਿਰਮਲ ਹਨ। ਉਹ ਮਨੋਂ ਵੀ ਪਵਿੱਤਰ ਹਨ ਤੇ ਬਾਹਰੋਂ ਵੀ ਪਵਿੱਤਰ ਹਨ। ਜਿਨ੍ਹਾਂ ਦੀ ਕਰਨੀ ਗੁਰੂ ਦੇ ਅਨੁਸਾਰ ਹੈ, ਗੁਰੂ ਦੀ ਸਿੱਖਿਆ ਦੇ ਅਨੁਸਾਰ ਹੈ। ਆਸਾ ਕੀ ਵਾਰ ਦੇ ਅੰਦਰ ਅਸੀਂ ਬਚਨ ਪੜ੍ਹਦੇ ਹਾਂ। ਸੂਚੇ ਇਹ ਨਾ ਆਖੀਐ ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਅਸਲ ਮਨੁੱਖ ਸੁੱਚੇ ਤੇ ਪਵਿੱਤਰ ਉਹ ਹਨ ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਵਸਦਾ ਹੈ, ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਦੀ ਯਾਦ ਹੈ, ਪਰਮਾਤਮਾ ਦਾ ਪਿਆਰ ਹੈ।
ਸ਼ਬਦ ਦੇ ਪਹਿਲੇ ਪਦੇ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਜੋ ਜਨ ਲੇਹਿ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਜਿਹੜਾ ਉਸ ਪਰਮਾਤਮਾ ਦਾ ਨਾਮ ਲੈਂਦਾ ਹੈ, ਨਾਮ ਸਿਮਰਦਾ ਹੈ, ਨਾਮ ਜਪਦਾ ਹੈ, ਮੈਂ ਉਸ ਤੋਂ ਬਲਿਹਾਰ ਜਾਂਦਾ ਹਾਂ, ਮੈਂ ਉਸ ਤੋਂ ਸਦਕੇ ਜਾਂਦਾ ਹਾਂ। ਪਿਛਲੇ ਸ਼ਬਦ ਦੇ ਅੰਦਰ ਵੀ ਭਗਤ ਜੀ ਨੇ ਨਾਮ ਦੀ ਹੀ ਵਡਿਆਈ ਤੇ ਮਹਿਮਾ ਬਿਆਨ ਕੀਤੀ ਸੀ ਕਿ ਜਿਸ ਮਨੁੱਖ ਨੇ ਪਰਮਾਤਮਾ ਦੀ ਭਗਤੀ ਨਹੀਂ ਕੀਤੀ, ਉਹ ਮਨੁੱਖ ਜੰਮਦਾ ਹੀ ਕਿਉਂ ਨਾ ਮਰ ਗਿਆ, ਉਹ ਅਪਰਾਧੀ ਹੈ। ਜਿਹ ਨਰ ਰਾਮ ਭਗਤ ਨਹਿ ਸਾਧੀ, ਜਨਮਤ ਕਛ ਨਾ ਮੂਓ ਅਪਰਾਧੀ। ਉਹ ਅਪਰਾਧੀ ਜਨਮ ਲੈਣ ਲੱਗਾ ਹੀ ਕਿਉਂ ਨਾ ਮਰ ਗਿਆ, ਜਿਸ ਨੇ ਮਨੁੱਖਾ ਜੀਵਨ, ਮਨੁੱਖਾ ਸਰੀਰ ਪ੍ਰਾਪਤ ਕਰਕੇ ਪਰਮਾਤਮਾ ਦੀ ਭਗਤੀ ਨਹੀਂ ਕੀਤੀ। ਇਸ ਤੋਂ ਇਲਾਵਾ ਕੁਲ ਦੀ ਗੱਲ ਕੀਤੀ ਕਿ ਜਿਸ ਕੁਲ ਦੇ ਵਿੱਚ ਪ੍ਰਭੂ ਗਿਆਨ ਦੀ ਵਿਚਾਰ ਕਰਨ ਵਾਲਾ ਕੋਈ ਜੰਮਿਆ ਨਹੀਂ, ਉਸ ਕੁਲ ਨੂੰ ਜਨਮ ਦੇਣ ਵਾਲੀ ਮਾਤਾ ਜਿਹੜੀ ਹੈ, ਮਾਂ ਜਿਹੜੀ ਹੈ, ਉਹ ਵਿਧਵਾ ਕਿਉਂ ਨਾ ਹੋ ਗਈ। ਜਿਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਛ ਨਾ ਭਈ ਮਹਿਤਾਰੀ। ਅਨੇਕਾਂ ਹੀ ਗਰਭ ਛਿਣਦੇ ਹਨ ਤੇ ਉਹ ਬੰਦਾ ਵੀ ਗਰਭ ਦੇ ਵਿੱਚ ਹੀ ਕਿਉਂ ਨਾ ਛਿਣ ਗਿਆ, ਜਿਹੜਾ ਪਰਮਾਤਮਾ ਦੀ ਭਗਤੀ ਤੋਂ, ਨਾਮ ਤੋਂ, ਸਿਮਰਨ ਤੋਂ ਵਾਂਝਾ ਤੇ ਹੀਣਾ ਹੈ। ਮੁੱਚ ਮੁੱਚ ਗਰਭ ਗਏ ਕੀਨ ਬਚਿਆ, ਉਹ ਕਿਉਂ ਬਚਿਆ ਰਿਹਾ? ਬੁੱਢ ਪੁਰਜ ਰੂਪ ਜੀਵੇ ਜਗ ਮਝਿਆ। ਉਹ ਲੂਲਿਆਂ ਵਾਲਾ, ਕੋਹੜੀਆਂ ਵਾਲਾ ਜਨਮ ਸੰਸਾਰ ਦੇ ਵਿੱਚ ਜੀ ਰਿਹਾ ਹੈ, ਜਿਹੜਾ ਪਰਮਾਤਮਾ ਦੀ ਪ੍ਰੇਮਾ ਭਗਤੀ ਤੋਂ ਹੀਣਾ ਤੇ ਵਾਂਝਾ ਹੈ। ਇਸ ਕਰਕੇ ਪ੍ਰਭੂ ਦੀ ਪ੍ਰੇਮ ਭਗਤੀ ਤੋਂ ਬਿਨਾਂ ਮਨੁੱਖ ਜਿਹੜਾ ਹੈ ਬਦਸੂਰਤ ਹੈ, ਬੇਸ਼ਕਲ ਹੈ ਤੇ ਕੁੱਬਿਆਂ ਦੀ ਤਰ੍ਹਾਂ ਹੈ। ਨਾਮ ਬਿਨਾ ਜੈਸੇ ਕੁਬਜ ਕੁਰੂਪ। ਵਡਿਆਈ ਨਾਮ ਦੀ ਹੈ, ਮਹਿਮਾ ਨਾਮ ਦੀ ਹੈ। ਤੇ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ ਹੈ, ਭਗਤ ਜੀ ਆਖਦੇ ਹਨ, ਮੈਂ ਉਸ ਤੋਂ ਸਦਕੇ ਜਾਂਦਾ ਹਾਂ, ਮੈਂ ਉਸ ਤੋਂ ਬਲਿਹਾਰ ਤੇ ਕੁਰਬਾਨ ਜਾਂਦਾ ਹਾਂ। ਜੋ ਜਨ ਲੇਹਿ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੇ ਜਾਉ। ਮੈਂ ਉਹਨਾਂ ਤੋਂ ਸਦਾ ਹੀ ਬਲਿਹਾਰ ਜਾਂਦਾ ਹਾਂ, ਸਦਕੇ ਕੁਰਬਾਨ ਜਾਂਦਾ ਹਾਂ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਚਨ ਮਿਲਦੇ ਹਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਜਿਹੜਾ ਆਪਣੇ ਆਪ ਨੂੰ ਗੁਰੂ ਦਾ ਸਿੱਖ ਅਖਵਾਉਂਦਾ ਹੈ, ਉਹ ਅੰਮ੍ਰਿਤ ਵੇਲੇ ਉੱਠੇ ਤੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੇ ਨਾਮ ਸਿਮਰਨ ਦੇ ਵਿੱਚ ਜੁੜ ਜਾਵੇ। ਜੋ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਇਸ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਨੇ ਬਚਨ ਕੀਤੇ ਹਨ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਇਹੋ ਜਿਹੇ ਗੁਰਸਿੱਖ ਦੇ ਮੈਂ ਚਰਨਾਂ ਦੀ ਧੂੜ ਲੋਚਦਾ ਹਾਂ, ਜਿਹੜਾ ਆਪ ਪਰਮਾਤਮਾ ਦਾ ਨਾਮ ਜਪਦਾ ਹੈ ਤੇ ਹੋਰਨਾਂ ਨੂੰ ਪਰਮਾਤਮਾ ਦਾ ਨਾਮ ਜਪਾਉਂਦਾ ਹੈ।
ਸਾਰੇ ਸ੍ਰੀ Guru granth sahib ji ਦੇ ਅੰਦਰ ਨਾਮ ਦੀ ਹੀ ਵਿਆਖਿਆ ਕੀਤੀ ਗਈ ਹੈ, ਨਾਮ ਦੀ ਹੀ ਵਡਿਆਈ ਕੀਤੀ ਗਈ ਹੈ ਤੇ ਨਾਮ ਤੋਂ ਬਿਨਾਂ ਇਸ ਜੀਵ ਦਾ ਮਨੁੱਖਾ ਜੀਵਨ ਜਿਹੜਾ ਹੈ ਉਹ ਵਿਅਰਥ ਹੈ। ਨਾਮ ਬਿਨਾਂ ਜੋ ਪਹਿਰੇ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਜੀਵ ਜੋ ਕੁਝ ਵੀ ਖਾਂਦਾ ਹੈ, ਪਹਿਨਦਾ ਹੈ, ਉਹ ਸਭ ਇਸ ਤਰ੍ਹਾਂ ਦਾ ਹੈ ਜਿਸ ਤਰ੍ਹਾਂ ਕੁੱਤੇ ਦੇ ਜੂਠ ਨੂੰ ਮੂੰਹ ਮਾਰਨ ਵਾਲੀ ਗੱਲ। ਸੋ ਸਤਿਗੁਰੂ ਜੀ ਨੇ ਸਮਝਾਇਆ ਹੈ ਕਿ ਪਰਮਾਤਮਾ ਦਾ ਨਾਮ ਹੀ ਜੀਵ ਦਾ ਅਸਲ ਸਾਥੀ ਹੈ ਤੇ ਜਿੱਥੇ ਦੁਨੀਆ ਦੀ ਕੋਈ ਚੀਜ਼, ਵਸਤੂ, ਪਦਾਰਥ ਇਸ ਜੀਵ ਦੀ ਸਹਾਇਤਾ ਤੇ ਮਦਦ ਨਹੀਂ ਕਰ ਪਾਉਂਦਾ, ਪਹੁੰਚ ਨਹੀਂ ਪਾਉਂਦਾ, ਉੱਥੇ ਨਾਮ ਪਹੁੰਚਦਾ ਹੈ। ਨਾਮ ਇਸ ਜੀਵ ਦੀ ਸਹਾਇਤਾ ਤੇ ਮਦਦ ਕਰਦਾ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਮਾਤਾ ਪਿਤਾ, ਭੈਣ ਭਰਾ, ਸੱਜਣ ਮਿੱਤਰਾਂ ਨੇ ਸਹਾਇਤਾ ਨਹੀਂ ਕਰਨੀ, ਉੱਥੇ ਪਰਮਾਤਮਾ ਦੇ ਨਾਮ ਨੇ ਸਹਾਇਤਾ ਤੇ ਮਦਦ ਕਰਨੀ ਹੈ। ਇਸ ਕਰਕੇ ਵਡਿਆਈ ਕਿਸ ਦੀ ਹੈ? ਨਾਮ ਦੀ। ਸੋਭਾ ਕਿਸ ਦੀ ਹੈ? ਨਾਮ ਦੀ। ਤੇ ਨਾਮ ਤੋਂ ਬਿਨਾਂ ਇਹ ਮਨੁੱਖ ਜਿਹੜਾ ਹੈ ਉਹ ਕੁਰੂਪ ਹੈ, ਬਦਸੂਰਤ ਹੈ, ਬੇਸ਼ਕਲ ਹੈ ਤੇ ਕੁੱਬਿਆਂ ਤੇ ਕੋਹੜੀਆਂ ਦੀ ਤਰ੍ਹਾਂ ਹੈ। ਹਰ ਰੋਜ਼ ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਤੇ ਅਖੀਰਲੇ ਸ਼ਲੋਕ ਦੇ ਅੰਦਰ ਬਚਨ ਮਿਲਦੇ ਹਨ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਸਿਮਰਿਆ ਹੈ, ਉਹ ਆਪਣੀ ਮਿਹਨਤ ਨੂੰ ਸਫਲੀ ਕਰ ਗਏ ਹਨ। ਉਹ ਸੁਰਖਰੂ ਹੋ ਕੇ ਪ੍ਰਭੂ ਦਰਬਾਰ ਵਿੱਚ ਪਹੁੰਚਦੇ ਹਨ ਤੇ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਹੋਰ ਵੀ ਕਿਤਨੀ ਲੋਕਾਈ ਜਿਹੜੀ ਹੈ ਉਹ ਵਿਕਾਰਾਂ ਤੋਂ ਬਚ ਜਾਂਦੀ ਹੈ। ਇਸ ਕਰਕੇ ਭਗਤ ਜੀ ਨੇ ਸ਼ਬਦ ਦੇ ਪਹਿਲੇ ਪਦ ਦੇ ਅੰਦਰ ਬਚਨ ਕੀਤੇ ਹਨ ਕਿ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਲੈਂਦਾ ਹੈ, ਨਾਮ ਸਿਮਰਦਾ ਹੈ, ਮੈਂ ਉਸ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਤੇ ਕੁਰਬਾਨ ਜਾਂਦਾ ਹਾਂ। ਜੋ ਜਨ ਲੇਹ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੇ ਜਾਉ। ਇਸ ਤੋਂ ਅੱਗੇ 2 ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਜਹ ਘਟ ਰਾਮ ਰਹਿਆ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਉਹ ਮਨੁੱਖ ਇੰਨਾ ਮਹਾਨ ਹੈ, ਇੰਨਾ ਉੱਚਾ ਹੈ, ਇੰਨਾ ਸੁੱਚਾ ਹੈ ਕਿ ਮੈਂ ਉਸ ਦੇ ਚਰਨਾਂ ਦੀ ਧੂੜ ਲੋਚਦਾ। ਹੁਣ ਸਤਿਗੁਰਾਂ ਨੇ ਵੀ ਜਿੱਥੇ ਗੁਰੂ ਦੀ ਮਹਿਮਾ ਹੈ, ਗੁਰੂ ਦੀ ਵਡਿਆਈ ਹੈ, ਉੱਥੇ ਗੁਰੂ ਦਾ ਸਿੱਖ ਜਿਹੜਾ ਹੈ ਜੇ ਪਰਮਾਤਮਾ ਦੇ ਨਾਮ ਦੇ ਵਿੱਚ ਜੁੜਦਾ ਹੈ, ਨਾਮ ਸਿਮਰਦਾ ਹੈ, ਤੇ ਸਤਿਗੁਰੂ ਜੀ ਓਨੀ ਹੀ ਵਡਿਆਈ ਉਸ ਸਿੱਖ ਨੂੰ ਵੀ ਦਿੰਦੇ ਹਨ। ਜੋ ਸ਼ਬਦ ਅਸੀਂ ਗੁਰੂ ਰਾਮਦਾਸ ਜੀ ਦਾ ਸਾਹਮਣੇ ਰੱਖਿਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਹੁਣ ਉਸ ਦੀਆਂ ਅਖੀਰਲੀਆਂ ਪੰਕਤੀਆਂ ਦੇ ਅੰਦਰ ਸਤਿਗੁਰੂ ਜੀ ਆਖਦੇ ਹਨ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ। ਮੈਂ ਉਸ ਗੁਰੂ ਦੇ ਸਿੱਖ ਦੇ ਚਰਨਾਂ ਦੀ ਧੂੜ ਲੋਚਦਾ ਹਾਂ ਜਿਹੜਾ ਆਪ ਪਰਮਾਤਮਾ ਦਾ ਨਾਮ ਜਪਦਾ ਹੈ ਤੇ ਹੋਰਨਾਂ ਨੂੰ ਜਪਾਉਂਦਾ ਹੈ। ਇੱਥੇ ਵੀ ਭਗਤ ਜੀ ਅਜਿਹਾ ਹੀ ਵਿਚਾਰ ਦੇ ਰਹੇ ਹਨ ਕਿ ਜਿਸ ਮਨੁੱਖ ਦੇ ਹਿਰਦੇ ਵਿੱਚ ਉਹ ਪਰਮਾਤਮਾ ਪ੍ਰਗਟ ਹੋ ਗਿਆ ਹੈ, ਜਹ ਘਟ ਰਾਮ ਰਹਿਆ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਮੈਂ ਉਸ ਦੇ ਚਰਨਾਂ ਦੀ ਧੂੜ ਲੋਚਦਾ ਹਾਂ, ਮੈਂ ਉਸ ਦੇ ਚਰਨਾਂ ਦੀ ਧੂੜ ਬਣਨ ਵਾਸਤੇ ਤਿਆਰ ਹਾਂ।
ਇਸੇ ਹੀ ਤਰ੍ਹਾਂ ਦੇ ਵਿਚਾਰ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਮਿਲਦੇ ਹਨ। ਮੇਰੀ ਖੱਲੋਂ ਮੌਂਜੜੇ ਗੁਰਸਿੱਖ ਹੰਢਾਂਦੇ। ਜੇ ਗੁਰੂ ਦੀ ਸਿੱਖਿਆ ਦੀ ਕਮਾਈ ਕਰਨ ਵਾਲੇ ਜਿਹੜੇ ਹਨ, ਉਹ ਏਡੇ ਮਹਾਨ ਹਨ, ਏਡੇ ਉੱਚੇ ਤੇ ਸੁੱਚੇ ਹਨ ਕਿ ਮੈਂ ਆਪਣੀ ਚਮੜੇ ਦੀ ਖੱਲ ਦੀ ਜੁੱਤੀ ਬਣਾ ਕੇ ਉਹਨਾਂ ਦੇ ਪੈਰਾਂ ਵਿੱਚ ਪਾਉਣ ਵਾਸਤੇ ਤਿਆਰ ਹਾਂ। ਇੰਨੀ ਵਡਿਆਈ ਸਤਿਗੁਰੂ ਜੀ ਸਿੱਖ ਨੂੰ ਦਿੰਦੇ ਹਨ ਤੇ ਵਡਿਆਈ ਦਾ ਕਾਰਨ ਕੀ ਹੈ? ਪਰਮਾਤਮਾ ਦਾ ਨਾਮ। ਇਸ ਤੋਂ ਅੱਗੇ ਅਖੀਰ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਸਹਿਜ ਸਹਿਜ ਗੁਣ ਰਮੈ ਕਬੀਰ। ਭਗਤ ਕਬੀਰ ਜੀ ਦੇ ਹੀ ਬਚਨ ਮਿਲਦੇ ਹਨ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ, ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਜਿਵੇਂ ਕਿ ਦੁੱਧ ਦਾ ਤੱਤ ਜਿਹੜਾ ਹੈ ਮੱਖਣ ਹੈ, ਘਿਓ ਹੈ। ਹੁਣ ਉਸ ਦਾ ਉਹ ਤੱਤ ਪ੍ਰਾਪਤ ਕਰਨ ਵਾਸਤੇ ਕੀ ਕੀਤਾ ਜਾਂਦਾ ਹੈ? ਸਭ ਤੋਂ ਪਹਿਲਾਂ ਦੁੱਧ ਨੂੰ ਗਰਮ ਕੀਤਾ ਜਾਂਦਾ ਹੈ। ਗਰਮ ਕਰਨ ਤੋਂ ਬਾਅਦ ਉਸ ਨੂੰ ਠੰਡਾ ਕੀਤਾ ਜਾਂਦਾ ਹੈ। ਠੰਡਾ ਕਰਕੇ ਉਸ ਨੂੰ ਜਾਗ ਲਗਾਈ ਜਾਂਦੀ ਹੈ ਜਾਂ ਲਾਗ ਕਿਹਾ ਜਾਂਦਾ ਹੈ। ਫਿਰ ਉਸ ਦਾ ਦਹੀਂ ਤਿਆਰ ਹੁੰਦਾ ਹੈ ਤੇ ਫਿਰ ਉਸ ਦਹੀਂ ਨੂੰ ਰਿੜਕਿਆ ਜਾਂਦਾ ਹੈ। ਹੁਣ ਰਿੜਕਿਆ ਜਿਹੜਾ ਹੈ ਉਹ ਵੀ ਢੰਗ ਦੇ ਨਾਲ ਜਾਂਦਾ ਹੈ, ਤਰੀਕੇ ਦੇ ਨਾਲ ਜਾਂਦਾ ਹੈ। ਸਹਿਜੇ ਸਹਿਜੇ ਰਿੜਕਾ ਪਾਇਆ ਜਾਂਦਾ ਹੈ। ਅਣਜਾਣ ਆਦਮੀ ਜਿਹੜਾ ਹੈ ਉਹ ਉਸ ਦਾ ਰਿੜਕਣਾ ਜਿਹੜਾ ਹੈ ਉਹ ਕਈ ਵਾਰ ਘਿਓ ਜਿਹੜਾ ਹੈ ਪ੍ਰਾਪਤ ਨਹੀਂ ਕਰ ਪਾਉਂਦਾ। ਇਸ ਕਰਕੇ ਭਗਤ ਜੀ ਬਚਨ ਕਰਦੇ ਹਨ, ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਪੁਰਾਣੀਆਂ ਮਾਈਆਂ ਬੀਬੀਆਂ ਬੜੀ ਸਿਆਣਪ ਦੇ ਨਾਲ ਦਹੀਂ ਨੂੰ ਰਿੜਕਦੀਆਂ ਸਨ ਤੇ ਫਿਰ ਉਸ ਦੇ ਵਿੱਚੋਂ ਉਸ ਨੂੰ ਬਾਰ-ਬਾਰ ਰਿੜਕ ਰਿੜਕ ਕੇ ਤੇ ਉਸ ਦਾ ਤੱਤ ਜਿਹੜਾ ਸੀ ਘਿਓ ਜਾਂ ਮੱਖਣ ਉਹ ਪ੍ਰਾਪਤ ਕੀਤਾ ਜਾਂਦਾ ਸੀ। ਇਸੇ ਹੀ ਤਰ੍ਹਾਂ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਸਹਿਜ ਦੀ ਜ਼ਰੂਰਤ ਹੈ। ਹੁਣ ਬਹੁਤ ਸਾਰਿਆਂ ਦਾ ਇਹੀ ਸਵਾਲ ਹੁੰਦਾ ਹੈ ਕਿ ਪਰਮਾਤਮਾ ਹੈ ਹੀ ਨਹੀਂ, ਤੇ ਸਤਿਗੁਰੂ ਜੀ ਦੀ ਬਾਣੀ ਸਮਝਾਉਂਦੀ ਹੈ ਕਿ ਹੇ ਭਾਈ, ਜਿਸ ਤਰ੍ਹਾਂ ਦੁੱਧ ਦਾ ਤੱਤ ਜਿਹੜਾ ਹੈ ਘਿਓ ਹੈ, ਮੱਖਣ ਹੈ ਤੇ ਦੁੱਧ ਦੇ ਵਿੱਚ ਮੌਜੂਦ ਹੈ ਪਰ ਦਿਖਾਈ ਨਹੀਂ ਦਿੰਦਾ, ਠੀਕ ਇਸੇ ਹੀ ਤਰ੍ਹਾਂ ਇਸ ਸੰਸਾਰ ਦਾ ਤੱਤ ਤੇ ਮੂਲ ਪਰਮਾਤਮਾ ਹੈ ਜੋ ਦੁੱਧ ਦੇ ਵਿੱਚ ਘਿਓ ਦੀ ਤਰ੍ਹਾਂ ਦਿਖਾਈ ਨਹੀਂ ਦਿੰਦਾ ਪਰ ਹੈ ਜ਼ਰੂਰ। ਸਤਿਗੁਰੂ ਜੀ ਸਮਝਾਉਂਦੇ ਹਨ, ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਜਿਸ ਤਰ੍ਹਾਂ ਲੱਕੜ ਦੇ ਵਿੱਚ ਅੱਗ ਹੈ, ਜਿਸ ਤਰ੍ਹਾਂ ਦੁੱਧ ਦੇ ਵਿੱਚ ਘਿਓ ਹੈ, ਠੀਕ ਇਸੇ ਹੀ ਤਰ੍ਹਾਂ ਪਰਮਾਤਮਾ ਸਾਰੇ ਸੰਸਾਰ ਤੇ ਸੰਸਾਰ ਦੇ ਜੀਵਾਂ ਦੇ ਵਿੱਚ ਹੈ। ਹੁਣ ਦੁੱਧ ਦੇ ਵਿੱਚੋਂ ਘਿਓ ਪ੍ਰਾਪਤ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ, ਜੁਗਤੀ ਵਰਤਣੀ ਪੈਂਦੀ ਹੈ। ਇਸੇ ਹੀ ਤਰ੍ਹਾਂ ਪਰਮਾਤਮਾ ਨੂੰ ਦੇਖਣ ਵਾਸਤੇ, ਪਰਮਾਤਮਾ ਨੂੰ ਮਿਲਣ ਵਾਸਤੇ, ਪਰਮਾਤਮਾ ਨੂੰ ਦੇ ਮਿਲਾਪ ਵਾਸਤੇ ਜੁਗਤੀ ਵਰਤਣੀ ਪੈਂਦੀ ਹੈ, ਢੰਗ ਵਰਤਣਾ ਪੈਂਦਾ ਹੈ ਤੇ ਉਹ ਢੰਗ, ਤਰੀਕਾ ਤੇ ਜੁਗਤੀ ਗੁਰੂ ਦੱਸਦਾ ਹੈ।
ਭਗਤ ਕਬੀਰ ਜੀ ਨੂੰ ਗੁਰੂ ਦਾ ਦਰਜਾ ਦਿੱਤਾ ਹੈ ਸਤਿਗੁਰਾਂ ਨੇ, Guru granth sahib ji ਦੇ ਵਿੱਚ ਉਹਨਾਂ ਦੀ ਬਾਣੀ ਨੂੰ ਦਰਜ ਕਰਕੇ। ਤੇ ਇਸ ਭਗਤ ਜੀ ਫਰਮਾਨ ਕਰਦੇ ਹਨ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨ ਜਾਈ। ਜਿਵੇਂ ਦਹੀਂ ਨੂੰ ਬੜੇ ਧਿਆਨ ਦੇ ਨਾਲ, ਸਹਿਜ ਦੇ ਨਾਲ ਰਿੜਕਿਆ ਜਾਂਦਾ ਹੈ ਤੇ ਉਸ ਦੇ ਵਿੱਚੋਂ ਉਸ ਦਾ ਤੱਤ ਮੱਖਣ ਘਿਓ ਪ੍ਰਾਪਤ ਕੀਤਾ ਜਾਂਦਾ ਹੈ, ਠੀਕ ਇਸੇ ਹੀ ਤਰ੍ਹਾਂ ਪਰਮਾਤਮਾ ਨੂੰ ਮਿਲਣ ਵਾਸਤੇ ਸਹਿਜ ਦੀ ਜ਼ਰੂਰਤ ਹੈ, ਗੁਣਾਂ ਦੀ ਜ਼ਰੂਰਤ ਹੈ, ਗੁਣਾਂ ਦੇ ਨਾਲ ਸਾਂਝ ਪਾਉਣ ਦੀ ਜ਼ਰੂਰਤ ਹੈ। ਭਗਤ ਜੀ ਬਚਨ ਕਰ ਰਹੇ ਹਨ, ਜਾਤ ਜੁਲਾਹਾ ਮਤ ਕਾ ਧੀਰ। ਪਹਿਲੇ ਵੀ ਅਸੀਂ ਕਈ ਵਾਰ ਵਿਚਾਰ ਕੀਤਾ ਹੈ ਕਿ ਮਨੂ ਸਿਮਰਤੀ ਦੇ ਅਨੁਸਾਰ ਪਰਮਾਤਮਾ ਦੀ ਬੰਦਗੀ ਕੇਵਲ ਤੇ ਕੇਵਲ ਬ੍ਰਾਹਮਣ ਹੀ ਕਰ ਸਕਦਾ ਹੈ। ਪੂਜਾ ਪਾਠ ਆਦਿਕ ਕਿਰਿਆ ਕਰਮ ਕੇਵਲ ਤੇ ਕੇਵਲ ਬ੍ਰਾਹਮਣ ਹੀ ਕਰ ਸਕਦਾ ਹੈ। ਪਰ ਸਤਿਗੁਰੂ ਜੀ ਦੀ ਮੱਤ ਜਿਹੜੀ ਹੈ ਉਹ ਸਾਰਿਆਂ ਨੂੰ ਹੱਕ ਤੇ ਅਧਿਕਾਰ ਦਿੰਦੀ ਹੈ। ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ, ਏਕ ਪਿਤਾ ਏਕਸ ਕੇ ਹਮ ਬਾਰਕ। ਅਸਾਂ ਸਾਰੇ ਹੀ ਜੀਵਾਂ ਦਾ ਪਿਤਾ ਇੱਕ ਪਰਮਾਤਮਾ ਹੈ ਤੇ ਅਸੀਂ ਸਾਰੇ ਹੀ ਉਸ ਦੇ ਬੱਚੇ ਹਾਂ। ਇਹੀ ਵਿਚਾਰ ਭਗਤ ਕਬੀਰ ਜੀ ਦੇ ਮਿਲਦੇ ਹਨ। ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਹੁਣ ਬ੍ਰਾਹਮਣੀ ਵਿਚਾਰਧਾਰਾ ਦੇ ਅਨੁਸਾਰ ਕਬੀਰ, ਰਵਿਦਾਸ, ਨਾਮਦੇਵ ਤੇ ਹੋਰ ਅਨੇਕਾਂ ਭਗਤ ਜਿਹੜੇ ਹਨ, ਉਹਨਾਂ ਦਾ ਜਨਮ ਨੀਵੀਂ ਕੁਲ ਦੇ ਵਿੱਚ, ਨੀਵੀਂ ਜਾਤ ਦੇ ਵਿੱਚ ਮੰਨਿਆ ਜਾਂਦਾ ਹੈ। ਪਰ ਉਹਨਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ, ਪਰਮਾਤਮਾ ਦੀ ਬੰਦਗੀ ਕੀਤੀ ਤੇ ਪਰਮਾਤਮਾ ਦਾ ਮਿਲਾਪ ਪ੍ਰਾਪਤ ਕੀਤਾ। ਇਸ ਕਰਕੇ ਭਗਤ ਜੀ ਬਚਨ ਕਰ ਰਹੇ ਹਨ ਕਿ ਭਾਵੇਂ ਮੇਰੀ ਜਾਤ ਜੁਲਾਹਾ ਹੈ, ਜੁਲਾਹਿਆਂ ਦੇ ਘਰ ਵਿੱਚ ਮੇਰਾ ਜਨਮ ਹੋਇਆ ਹੈ, ਪਰ ਮੇਰੀ ਮੱਤ ਜਿਹੜੀ ਹੈ ਉਹ ਧੀਰਜ ਵਾਲੀ ਹੈ। ਮੈਂ ਧੀਰਜਵਾਨ ਹਾਂ, ਮੈਂ ਗੁਣਾਂ ਦੇ ਨਾਲ ਸਾਂਝ ਪਾਈ ਹੈ, ਗੁਣਾਂ ਦਾ ਵਣਜ ਵਪਾਰ ਕੀਤਾ ਹੈ। ਇਸ ਕਰਕੇ ਮੈਂ ਸਹਿਜ ਅਵਸਥਾ ਦੇ ਵਿੱਚ ਟਿਕ ਕੇ, ਅਡੋਲਤਾ ਦੇ ਵਿੱਚ ਟਿਕ ਕੇ ਉਸ ਪਰਮਾਤਮਾ ਦੇ ਗੁਣਾਂ ਨੂੰ ਚੇਤੇ ਕਰਦਾ ਹਾਂ, ਉਸ ਪਰਮਾਤਮਾ ਦੇ ਗੁਣਾਂ ਨੂੰ ਸਿਮਰਨ ਨੂੰ ਕਰਕੇ ਤੇ ਉਸ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦਾ ਹਾਂ ਤੇ ਉਸ ਪਰਮਾਤਮਾ ਦੀ ਮੈਂ ਪ੍ਰਾਪਤੀ ਕੀਤੀ ਹੈ ਗੁਣਾਂ ਦੇ ਰਾਹੀਂ, ਸਹਿਜ ਦੇ ਰਾਹੀਂ, ਆਤਮਿਕ ਅਡੋਲਤਾ ਦੇ ਰਾਹੀਂ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਸੋ ਭਗਤ ਜੀ ਨੇ ਇਸ ਸ਼ਬਦ ਦੇ ਅੰਦਰ ਨਾਮ ਦੀ ਵਡਿਆਈ ਤੇ ਮਹਿਮਾ ਬਿਆਨ ਕੀਤੀ ਹੈ ਕਿ ਉਹ ਮਨੁੱਖ ਜਿਹੜਾ ਹੈ ਨਿਰਮਲ ਤੇ ਪਵਿੱਤਰ ਹੈ, ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ, ਪਰਮਾਤਮਾ ਦੇ ਗੁਣ ਗਾਇਨ ਕਰਦਾ ਹੈ, ਉਹ ਮੇਰਾ ਭਰਾ ਹੈ, ਉਹ ਮੇਰਾ ਵੀਰ ਹੈ। ਅਜਿਹੇ ਹੀ ਵਿਚਾਰ ਅਸੀਂ ਆਨੰਦ ਸਾਹਿਬ ਜੀ ਦੀ ਬਾਣੀ ਅੰਦਰ ਪੜ੍ਹੇ ਹਨ, ਜਿਨ੍ਹਾਂ ਦੀ ਕਰਨੀ ਔਰ ਕਮਾਈ ਗੁਰੂ ਦੇ ਅਨੁਸਾਰ ਹੈ, ਗੁਰੂ ਦੀ ਸਿੱਖਿਆ ਦੇ ਅਨੁਸਾਰ ਹੈ। ਉਹ ਮਨੋਂ ਵੀ ਪਵਿੱਤਰ ਹਨ, ਨਿਰਮਲ ਹਨ ਤੇ ਬਾਹਰੋਂ ਵੀ ਪਵਿੱਤਰ ਤੇ ਨਿਰਮਲ ਹਨ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।